ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਗੁਰਦੀਪ ਸਿੰਘ ਜੀ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ।
ਵਧੀਆ ਜੀ, ਸਿਹਤਾਂ ਠੀਕ ਨੇ?
ਬਹੁਤ ਵਧੀਆ, ਹਾਂਜੀ।
ਸਰਪੰਚ ਸਾਹਿਬ, ਅੱਜ ਸਿਹਤਾਂ ਤੋਂ ਗੱਲ ਚੱਲੀ ਆ, ਜਿਵੇਂ ਪੰਜਾਬ ਸਰਕਾਰ ਨੇ ਇੱਕ ਪਾਸੇ ਚਲਾ ਰੱਖਿਆ ਯੁੱਧ ਨਸ਼ਿਆਂ ਵਿਰੁੱਧ
ਹਾਂਜੀ,
ਪ੍ਰੋਗਰਾਮ ਚੱਲ ਰਿਹਾ, ਪਰ ਲੰਮੇ ਸਮੇਂ ਤੋਂ ਸਰਕਾਰ ਨੇ ਹੀ ਆ ਜੀਭ ਤੇ ਥੱਲੇ ਰੱਖਣ ਵਾਲੀਆਂ ਗੋਲੀਆਂ ਦੇ ਬਹੁਤ ਵੱਡੀ ਗਿਣਤੀ ਵਿੱਚ ਸਰਕਾਰੀ ਹਸਪੀਟਲਾਂ ਦੇ ਵਿੱਚ ਇਕੱਠ ਹੁੰਦਾ ਗਾ। ਸਾਨੂੰ ਪਹਿਲਾਂ ਤਾਂ ਇਹ ਦੱਸੋ ਵੀ ਇਹ ਕਿੰਨੇ ਕੁ ਸੈਂਟਰ ਨੇ ਆਪਣੇ, ਕੌਣ ਇਹਨਾਂ ਨੂੰ ਚਲਾ ਰਿਹਾ, ਕੀ ਇਹ ਸਰਕਾਰੀ ਨੇ ਕਿ ਪ੍ਰਾਈਵੇਟ ਵੀ ਨੇ?
ਨਹੀਂ, ਸੈਂਟਰ ਤੁਸੀਂ ਇੱਕ ਤਾਂ ਪ੍ਰਾਈਵੇਟ ਨਸ਼ਾ ਛੁਡਾਊ ਸੈਂਟਰ ਨੇ, ਇੱਕ ਹੋਰ ਸੈਂਟਰ ਨੇ, ਇਹ ਅੱਡ ਅੱਡ ਗੱਲਾਂ ਨੇ ਦੋਨੇ।
ਹਾਂਜੀ, ਸਾਨੂੰ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ ਉਹਨਾਂ ਬਾਰੇ ਦੱਸੋ।
ਹਾਂ, ਇਹ ਪਿੱਛੇ ਜਿਹੇ ਇੱਕ ਰਿਪੋਰਟ ਛਪੀ ਸੀ, ਇੱਕ ਸੌ ਸਤੱਤਰ ਨਸ਼ਾ ਛੁਡਾਊ ਸੈਂਟਰ ਨੇ ਪੰਜਾਬ 'ਚ।
ਹਾਂ।
ਇੱਕ ਸੌ ਸਤੱਤਰ ਚੋਂ ਜਦੋਂ ਉਹ ਉਹਦੀ ਰਿਪੋਰਟ ਮਿਲੀ, ਇੱਕ ਸੌ ਸਤਾਰਾਂ ਨੂੰ ਦਸ ਲੋਕ ਹੀ ਚਲਾ ਰਹੇ ਨੇ।
ਅੱਛਾ ਜੀ।
ਦਸ ਲੋਕ ਜਾਂ ਦਸ ਸੰਸਥਾਵਾਂ ਚਲਾ ਰਹੀਆਂ ਨੇ ਇੱਕ ਸੌ ਸਤਾਰਾਂ ਸੈਂਟਰ।
ਅੱਛਾ, ਟੋਟਲ ਇੱਕ ਸੌ ਸਤੱਤਰ।
ਟੋਟਲ ਇੱਕ ਸੌ ਸਤੱਤਰ ਨੇ ਕਾਨੂੰਨੀ ਤੌਰ ਤੇ, ਕੋਈ ਗੌਰ ਕਾਨੂੰਨੀ ਖੋਲੀ ਬੈਠਾ ਹੋਵੇ ਆਪਾਂ ਕਹਿ ਨਹੀਂ ਸਕਦੇ।
ਹਾਂਜੀ, ਠੀਕ ਹੈ ਜੀ।
ਤੇ ਉਹਨਾਂ ਚੋਂ ਇੱਕ ਸੌ ਸਤਾਰਾਂ ਨੂੰ ਦਸ ਲੋਕ ਚਲਾ ਰਹੇ ਨੇ, ਮਤਲਬ ਦਸ ਸੰਸਥਾ ਹੋ ਗਿਆ ਜਾਂ ਦਸ ਲੋਕ, ਦੇਖੋ ਇੱਕ ਸੌ ਸਤਾਰਾਂ ਸੈਂਟਰ।
ਅੱਛਾ, ਸਰਕਾਰ ਵੱਲੋਂ ਇਹ ਕੋਈ ਉਹ ਨਹੀਂ ਹੈਗੀ ਵੀ ਇਹਨੂੰ ਆਹ ਲੋਕ ਹੀ ਚਲਾ ਸਕਦੇ ਨੇ ਜਾਂ ਸੰਸਥਾਵਾਂ ਚਲਾ ਸਕਦੀਆਂ ਨੇ?
ਮੈਂ ਦੱਸਦਾ, ਇਹ ਮੈਂ ਇੱਕ ਡਾਕਟਰ ਇੱਕੀ ਸੈਂਟਰ, ਵੀਹ ਤੋਂ ਵੱਧ ਸੈਂਟਰ ਚਲਾ ਰਿਹਾ ਹੈ।
ਅੱਛਾ, ਪੰਜਾਬ 'ਚ?
ਜੀ।
ਅੱਛਾ ਜੀ।
ਉਹ ਪਿੱਛੇ ਜੇ ਰੌਲਾ ਵੀ ਪਿਆ ਸੀ, ਸਰਕਾਰ ਨੇ ਕੋਈ ਨਕੇਲ ਵੀ ਕਸੀ ਆ ਉਹਦੀ।
ਹੂੰ।
ਤੇ ਬਾਕੀ ਗੱਲ ਇਹ ਹੈ ਵੀ ਜਿਹੜੇ ਇਹ ਇਹਨਾਂ ਸੈਂਟਰਾਂ ਦਾ ਜਿਹੜਾ ਲਾਇਸੈਂਸ ਬਣਦਾ ਤਿੰਨ ਸਾਲ ਵਾਸਤੇ ਹੁੰਦਾ।
ਹੂੰ।
ਹੁਣ ਸਰਕਾਰ ਨੇ ਕੋਈ ਤਬਦੀਲੀ ਕਰਤੀ ਵੀ ਇੱਕ ਬੰਦਾ ਬਹੁਤੇ ਨਾ ਚਲਾ ਸਕੇ।
ਹੂੰ।
ਜਦੋਂ ਹੁਣ ਨਸ਼ਾ ਛਡਾਊ ਕੇਂਦਰਾਂ ਦੇ ਦਾ ਲਾਇਸੈਂਸ ਬਣਿਆ ਕਰਨਗੇ ਜਾਂ ਰੀਨਿਊ ਕਰਾਇਆ ਕਰਨਗੇ ਤਿੰਨ ਸਾਲ ਬਾਅਦ, ਤਿੰਨ ਸਾਲਾਂ ਵਾਸਤੇ ਬਣਿਆ ਹੁੰਦਾ।
ਹੂੰ। ਹੂੰ।
ਉਦੋਂ ਜੇ ਤਿੰਨ ਤੋਂ ਵੱਧ ਸੈਂਟਰ ਚਲਾਉਂਦੀ ਹੋਊ ਕੋਈ ਵੀ ਸੰਸਥਾ ਜਾਂ ਕੋਈ ਬੰਦਾ, ਉਹ ਉੱਪਰਲੇ ਤਿੰਨ ਤੋਂ ਵੱਧ ਬੰਦ ਹੋ ਜਾਇਆ ਕਰਨਗੇ।
ਹੂੰ।
ਹੁਣ ਨਹੀਂ ਚੱਲਦੇ ਵੀ ਕੋਈ ਵੀਹ ਚਲਾ ਲੂ, ਕੋਈ ਇੰਨੇ ਚਲਾ ਲੂ।
ਹੂੰ।
ਇਹ ਕਰਿਆ ਪੰਜਾਬ ਸਰਕਾਰ ਨੇ, ਵਿਜੀਲੈਂਸ ਨੇ ਸਿਫਾਰਿਸ਼ ਕੀਤੀ ਸੀ ਪੰਜਾਬ ਸਰਕਾਰ ਨੂੰ।
ਹੂੰ।
ਹੁਣ ਇਹ ਬਦਲਤਾ ਸਰਕਾਰ ਨੇ ਵੀ ਇਹ ਤਿੰਨ ਚਲਾਈ ਸਕਦਾ, ਇੱਕ ਸੰਸਥਾ ਤਿੰਨ ਨਹੀਂ ਚਲਾ ਸਕਦੀ।
ਅੱਛਾ, ਜਿਹੜੀਆਂ ਇਹਨਾਂ ਦੇ ਵਿੱਚ ਗੋਲੀਆਂ ਦਿੱਤੀਆਂ ਜਾਂਦੀਆਂ ਨੇ, ਆਪਾਂ ਪੰਜਾਬੀ 'ਚ ਕਹਿ ਲਈਏ ਵੀ ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਹੁੰਦੀ ਹੈ, ਇਹ ਕਿੰਨੀ ਕੁ ਕੁਆਂਟੀਟੀ 'ਚ ਲੱਗ ਰਹੀਆਂ ਨੇ ਪੰਜਾਬ 'ਚ, ਕੋਈ ਹੈ ਜਾਣਕਾਰੀ?
ਹੂੰ। ਇਹ ਤਾਂ ਨੱਬੇ ਲੱਖ ਤੋਂ ਵੱਧ ਜਾਂਦੀਆਂ ਨੇ ਹਰ ਮਹੀਨੇ, ਨੱਬੇ ਲੱਖ ਤੋਂ ਵੱਧ ਗੋਲੀਆਂ ਓਟ ਸੈਂਟਰਾਂ ਸਮੇਤ ਨਸ਼ਾ ਛੁਡਾਊ ਕੇਂਦਰਾਂ 'ਚ ਜੀਭ ਥੱਲੇ ਰੱਖਣੀਆਂ, ਬੁਪਰੋਨੋਰਫਿਨ ਹੈ ਜਿਹੜੀ ਜੀਭ ਥੱਲੇ ਰੱਖਣ ਵਾਲੀ ਕਹਿ ਦਿੰਦੇ ਆਪਾਂ, ਇਹ ਤੂੰ ਦੇਖ ਵੀ ਨੱਬੇ ਲੱਖ ਗੋਲੀ ਹਰ ਮਹੀਨੇ ਵੰਡੀ ਜਾਂਦੀ ਹੈ।
ਹੂੰ ਹੂੰ ਉਹ ਪੰਜਾਬ ਦੇ ਅਮਲੀਆਂ ਨੂੰ ਇੱਕ ਸਰਕਾਰੀ ਸਹੂਲਤ ਆ।
ਬਸ ਇਹੀ ਕਹਿ ਸਕਦੇ ਹਾਂ।
ਜਦੋਂ ਸਰਪੰਚ ਸਾਹਿਬ ਤੁਸੀਂ ਵੀ ਸਿਆਣੇ ਹੋ, ਇੱਕ ਪਾਸੇ ਤਾਂ ਫਿਰ ਸਰਕਾਰ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੀ ਹੈ, ਦੂਜੇ ਪਾਸੇ ਨਸ਼ੇ ਕਰਨ ਵਾਲੇ ਲੋਕਾਂ ਨੂੰ ਪਾਲ ਰਹੀ ਆ। ਚਲੋ ਬਹੁਤ ਨੂੰ ਇਹ ਗੱਲ ਬੁਰੀ ਵੀ ਲੱਗੂ, ਪਰ ਨੌਜਵਾਨ ਵਰਗ ਵੀ ਤਾਂ ਖਾਂਦਾ ਨਾ ਇਹ,
ਬਹੁਤ ਲਾਈਨਾਂ 'ਚ ਦੇਖੋ ਜਾ ਕੇ ਤੁਸੀਂ,
ਉੱਥੇ ਨਵੀਂ ਉਮਰ ਦੇ ਮੁੰਡੇ ਹੁੰਦੇ ਨੇ।
ਬਥੇਰੇ ਬਥੇਰੇ।
ਇਹ ਕੋਈ ਸਰਕਾਰ ਨੂੰ ਮਤਲਬ ਕੋਈ ਉਮਰ ਸੀਮਾ ਕੋਈ ਇਹ ਰੱਖਣਾ ਬਣਾਉਣੀ ਨਹੀਂ ਚਾਹੀਦੀ?
ਗੱਲ ਇਹ ਤੇਰੀ ਠੀਕ ਹੈ, ਉਮਰ ਦੀ ਸੀਮਾ ਰੱਖਣੀ ਚਾਹੀਦੀ ਆ ਵੀ ਕੋਈ ਬਜ਼ੁਰਗ ਹੋਇਆ ਬੰਦੇ ਨੂੰ ਦੇ ਦਿਓ, ਪਰ ਜਿਹੜੀ ਵੀ ਸਰਕਾਰ ਨੇ ਸ਼ੁਰੂ ਕੀਤੀ ਸੀ, ਪਿੱਛੇ ਹੋਈ ਸੀ, ਇਹਨਾਂ ਨੇ ਨਹੀਂ ਸ਼ੁਰੂ ਕੀਤੀ, ਪਹਿਲਾਂ ਤੋਂ ਚੱਲਦੀ ਆਉਂਦੀ ਹੈ।
ਹੂੰ ਹੂੰ
ਤਾਂ ਕੀਤੀ ਤਾਂ ਇਹ ਸੀ ਵੀ ਇਹ ਅਸਲ 'ਚ ਇਹ ਗੋਲੀ ਬਣੀ ਕਾਹਦੇ ਵਾਸਤੇ ਹੈ। ਮੈਂ ਇੱਕ ਵਾਰੀ ਕਿਸੇ ਇਹਦੀ ਹੈਲਥ ਡਿਪਾਰਟਮੈਂਟ ਸੰਬੰਧਿਤ ਅਫਸਰ ਦੀ, ਸ਼ਾਇਦ ਸੀਐਮਓ ਸੀ, ਉਹਦੀ ਮੈਂ ਇੰਟਰਵਿਊ ਜੀ ਸੁਣੀ ਸੀ ਟੀਵੀ ਤੇ।
ਹੂੰ ਹੂੰ
ਅਸਲ ਤਾਂ ਇਹ ਪੰਦਰਾਂ ਦਿਨਾਂ 'ਚ ਗੋਲੀਆਂ ਛੱਡਣੀਆਂ ਹੁੰਦੀਆਂ ਨੇ
ਇਹ ਤਾਂ ਫਿਰ ਹੁਣ ਆਹ ਸਰਕਾਰ ਤੋਂ ਪਹਿਲਾਂ ਵਾਲੀ ਸਰਕਾਰ, ਇਹ ਤਾਂ ਫਿਰ ਉਹੀ ਗੱਲ ਆ ਵੀ ਸਰਕਾਰੀ ਮਤਲਬ ਅਮਲੀ ਬਣ, ਸਰਕਾਰੀ ਅਮਲੀ ਹੋ ਗਏ ਤਾਂ
ਬਸ। ਸਰ ਸਰ ਸਰਕਾਰੀ ਅਮਲੀ ਹੋ ਗਏ ਇੰਨੇ ਲੋਕ, ਨੱਬੇ ਲੱਖ ਗੋਲੀ ਆ, ਜੇ ਤਾਂ ਘੱਟੋ ਘੱਟ ਦੋ ਵਾਲੇ ਹੋਣਗੇ, ਪੰਜਾਹ ਲੱਖ ਬੰਦਾ ਤਾਂ ਖਾਂਦਾ ਹੀ ਆ।
ਪੰਜਾਹ ਲੱਖ ਬੰਦਾ ਖਾਈ ਜਾਂਦਾ।
ਹੂੰ
ਸਰਕਾਰ ਇੱਕ ਪਾਸੇ ਕਹਿੰਦੀ ਆ ਅਸੀਂ ਨਸ਼ੇ ਬੰਦ ਕਰ ਦਾਂਗੇ।
ਹੂੰ
ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਤੱਕ ਕੋਈ ਬੰਦਾ ਸੈਂਟਰ ਚ ਆਉਂਦਾ ਹੋਵੇ, ਉਹ ਬਿਲਕੁਲ ਇਹ ਗੋਲੀਆਂ ਵੀ ਛੱਡੀਆਂ ਨੇ ਕਿਸੇ ਨੇ?
ਓਟ ਸੈਂਟਰ ਚੋਂ ਜੀਭ ਥੱਲੇ ਰੱਖਣ ਮੈਨੂੰ ਤਾਂ ਨਹੀਂ ਲੱਗਦਾ ਕਿਸੇ ਨੇ ਛੱਡਣਗਾ।
ਹਾਂ।
ਮੈਂ ਤਾਂ ਦੇਖਿਆ ਨਹੀਂ, ਮੈਂ ਤਾਂ ਬਹੁਤ ਲੋਕਾਂ ਨੂੰ ਪੁੱਛਦਾ, ਕੋਈ ਨਹੀਂ ਐ ਕਹਿੰਦਾ ਵੀ ਛੱਡੀਆਂ।
ਹੂੰ
ਅਗਲਾ ਕਹਿੰਦਾ ਬਸ ਇੱਕ ਗੱਲ ਜ਼ਰੂਰ ਹੈ ਜਿਹੜਾ ਤੂੰ ਕਹਿੰਦਾ ਵੀ ਸਰਕਾਰ ਉਹ ਕਰਦੀ ਹੈ, ਸਰਕਾਰ ਦੀ ਇਹ ਗੋਲੀ ਥੋੜੀ ਜਿਹੀ ਜਾਨਲੇਵਾ ਨਹੀਂ ਹੈਗੀ, ਬਸ ਆਹੀ ਹੈ।
ਹੂੰ
ਉਹ ਤਾਂ ਪੱਕੇ ਅਮਲੀ ਨੇ ਬੰਦੇ ਜਿਹੜੇ ਇਹਨੂੰ ਖਾਂਦੇ ਨੇ, ਉਹ ਇਹ ਤੋਂ ਬਿਨਾਂ ਸਾਰ ਹੀ ਨਹੀਂ ਸਕਦੇ।
ਮੈਂ ਜੀ ਜਿਹੜੀ ਗੱਲ ਤੁਹਾਨੂੰ ਜਿਹੜੇ ਪਾਸੇ ਲਿਜਾਣਾ ਚਾਹੁੰਦਾ, ਇਹ ਇਹ ਡਾਕਟਰ ਕੋਈ ਇਹ ਗੱਲ ਨਹੀਂ ਲਿਖ ਕੇ ਦੇ ਸਕਦਾ ਵੀ ਨਸ਼ਾ ਇਹ ਮਤਲਬ ਜੀਭ ਥੱਲੇ ਰੱਖਣ ਵਾਲੀ ਗੋਲੀ ਹਮੇਸ਼ਾ ਜਿਉਂਦੇ ਰੱਖੂ, ਇਹ ਤਾਂ ਕਰ ਨਹੀਂ ਸਕਦਾ।
ਨਾ ਜੀ ਨਾ, ਨਸ਼ਾ ਤਾਂ ਐ ਤਾਂ ਨਹੀਂ ਮੈਂ ਕਹਿੰਦਾ ਗੱਲ।
ਪਰ ਦੂਜੇ ਪਾਸੇ ਜਿਹੜਾ ਭੁੱਕੀ ਤੇ ਅਫੀਮ ਵਾਲਾ ਸਰਕਾਰ ਮਗਰ ਪਈ ਹੋਈ ਆ, ਅਠਾਰਾਂ ਇਕਾਹਠ ਪਚਾਸੀ ਧਾਰਾ ਬਣਾਤੀ ਉਹਦੇ ਖਾਤਰ, ਉੱਨੀ ਇਕਾਹਠ ਪਚਾਸੀ ਧਾਰਾ ਬਣਾਤੀ, ਕੀ ਫੇਰ ਇਹ ਭੁੱਕੀ ਤੇ ਅਫੀਮ ਨਾਲੋਂ ਮਾੜੇ ਨਹੀਂ ਹੈਗੇ?
ਹੂੰ ਹਾਂ, ਮੈਡੀਕਲ ਨਸ਼ਾ ਹਰ ਕੋਈ ਭੁੱਕੀ ਤੇ ਅਫੀਮ ਨਾਲੋਂ ਮਾੜਾ ਹੈ।
ਉਹ ਤਾਂ ਸਾਡਾ ਸਾਡੇ ਬਜ਼ੁਰਗ ਤਾਂ ਉਹਨੂੰ ਵਿਰਾਸਤੀ ਨਸ਼ਾ ਕਹਿੰਦੇ ਨੇ।
ਬਿਲਕੁਲ ਜੀ, ਭੁੱਕੀ ਤੇ ਅਫੀਮ ਬਾਰੇ ਵੀ ਲੋਕਾਂ ਦੇ ਵੱਖ-ਵੱਖ ਵਿਚਾਰ ਨੇ। ਬਹੁਤ ਘੱਟ ਲੋਕ ਇਹ ਗੱਲ ਕਹਿੰਦੇ ਨੇ ਵੀ ਭੁੱਕੀ ਤੇ ਅਫੀਮ ਵੀ ਤਾਂ ਨਸ਼ਾ ਹੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਵੇਂ ਤੂੰ ਕਿਹਾ ਵਿਰਾਸਤੀ ਨਸ਼ਾ ਕਹਿੰਦਾ ਵੀ ਇਹ ਇੰਨਾ ਵਧੀਆ ਨਸ਼ਾ ਬੰਦੇ ਦੀ ਜਾਨ ਨਹੀਂ ਲੈਂਦਾ, ਕੰਮ ਕਰਾਉਂਦਾ ਆ, ਚਿੱਟਿਆਂ ਨਾਲੋਂ, ਦੂਜੀਆਂ ਗੋਲੀਆਂ ਨਾਲੋਂ, ਹੋਰ ਜਿਹੜੇ ਖਾਂਦੇ ਨੇ ਅੱਗ ਸਵਾ, ਉਹਨਾਂ ਨਾਲੋਂ ਤਾਂ ਇਹ ਕਿਤੇ ਚੰਗਾ ਹੈ।
ਹੂੰ ਹੂੰ ਹੂੰ
ਕਿਉਂ ਆਹ ਜਿਹੜਾ ਕੈਪਸੂਲ ਜਾਂ ਇੱਕ ਮਸ਼ਹੂਰ ਹੋਇਆ ਪੰਜਾਬ 'ਚ, ਕਿਉਂ ਆਉਂਦਾ ਹੈ ਜੇ ਫੀਮ ਤੇ ਭੁੱਕੀ ਹੁੰਦੀ?
ਸਰਪੰਚ,
ਰਾਜਸਥਾਨ 'ਚ ਕਿੰਨੇ ਕੁ ਲੋਕ ਫੀਮ ਭੁੱਕੀ ਲੱਗੇ, ਐਮਪੀ 'ਚ ਕਿੰਨੇ ਕੁ ਲੋਕ ਫੀਮ ਭੁੱਕੀ ਲੱਗੇ। ਕੁਝ ਲੋਕ ਜਾਣੀ ਇਹਦਾ ਵਿਰੋਧ ਕਰਦੇ ਨੇ, ਬਾਕੀ ਤਾਂ ਸਾਰੇ ਲੋਕ ਕਹਿੰਦੇ ਨੇ ਵੀ ਫੀਮ ਭੁੱਕੀ ਦੇ ਠੇਕੇ ਹੋਣੇ ਚਾਹੀਦੇ ਨੇ।
ਜਦੋਂ ਜੀ ਆਪਣੇ ਪ੍ਰਤਾਪ ਸਿੰਘ ਕੈਰੋਂ ਦੀ ਸਰਕਾਰ ਸੀਗੀ, ਉਦੋਂ ਪਿੰਡਾਂ ਦੇ ਵਿੱਚ ਠੇਕੇ ਹੁੰਦੇ ਸੀ।
ਹੂੰ ਪਹਿਲਾਂ ਕਦੇ ਹੁੰਦੇ ਹੋਣਗੇ, ਸੁਣਿਆ
ਪਿੰਡਾਂ ਦੇ ਵਿੱਚ ਮੈਂ ਸੁਣਿਆ ਸਾਡੇ ਪਿੰਡ ਵੀ ਇੱਕ ਲਾਲਿਆਂ ਦੇ ਕੋਲੇ, ਹੁਣ ਉਹ ਪਾਤੜਾਂ ਚਲੇ ਗਏ ਉਹ ਲਾਲੇ, ਮਤਲਬ ਉਹਨਾਂ ਦੇ ਗਾਹਾਂ ਦੀ ਗਾਹਾਂ ਬੱਚੇ ਬਜ਼ੁਰਗ, ਉਹ ਬਜ਼ੁਰਗ ਹੁੰਦੇ ਸੀ ਉਦੋਂ ਉਰੇ। ਉਹ ਕਹਿੰਦੇ ਵੀ ਇੱਥੇ ਇੱਥੇ ਪਿੰਡ ਦੇ ਵਿੱਚ ਉਹਨਾਂ ਦਾ ਠੇਕਾ ਖੋਲ੍ਹਿਆ ਹੁੰਦਾ ਸੀਗਾ। ਆਪਾਂ ਨੂੰ ਬਹੁਤ ਚਿਰ ਤੋਂ ਬਜ਼ੁਰਗ ਦੱਸਦੇ ਆ ਰਹੇ ਨੇ ਵੀ ਉਹ ਇਹ ਨਸ਼ੇ ਕਰਦੇ ਸੀਗੇ। ਉਹਨਾਂ ਨੂੰ ਆਪਾਂ ਨੂੰ ਵੀ ਪਤਾ ਹੁਣ ਵੀ ਫੀਮ ਫੀਮ ਤੇ ਭੁੱਕੀ ਦਾ ਕੋਈ ਨੁਕਸਾਨ ਨਹੀਂ ਹੁੰਦਾ।
ਨਹੀਂ ਕੁਛ ਹੁੰਦਾ ਉਹਦੇ ਨਾਲ। ਨਾ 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 ਇਹਦੀ ਓਵਰਡੋਜ਼ ਆ, ਨਾ ਨੇ ਬਾਬੇ ਵੀ ਖਾਂਦੇ ਨੇ, ਪੜ੍ਹੇ ਲਿਖੇ ਵੀ ਖਾਂਦੇ ਨੇ, ਅਨਪੜ੍ਹ ਵੀ ਖਾਂਦੇ ਨੇ, ਨਾ ਇਹਦੀ ਓਵਰਡੋਜ਼ ਹੈ।
ਲੀਡਰ ਵੀ ਖਾਂਦੇ ਨੇ, ਬਾਬੇ ਵੀ ਖਾਂਦੇ ਨੇ। ਹੂੰ
ਬਹੁਤ ਵਧੀਆ ਗੱਲਬਾਤ ਹੈ, ਪਰ ਹੁਣ ਗੱਲ ਇਹ ਆ ਵੀ ਅੱਜ ਆਪਣਾ ਵਿਸ਼ਾ ਸੀਗਾ ਓਟ ਸੈਂਟਰਾਂ ਵਾਲਾ, ਵੀ ਇਹ ਨਸ਼ੇ ਬੰਦ ਕਰ ਆਪਣੀ ਓਟ ਸੈਂਟਰਾਂ ਤੋਂ ਦਵਾਈ
ਹਾਂ, ਨਹੀਂ ਗੱਲ ਤਾਂ ਕੁੱਲ ਮਿਲਾ ਕੇ ਸਰਪੰਚ ਸਾਹਿਬ ਇਹ ਵੀ ਮਿਲਦੀ ਆ ਉੱਥੇ ਜਾ ਕੇ। ਚਲੋ ਠੀਕ ਆ, ਸਬਜੈਕਟ ਆਪਣਾ ਉਹ ਸੀ ਵੀ ਸਰਕਾਰ ਇੱਕ ਪਾਸੇ ਤਾਂ ਸਰਕਾਰੀ ਅਮਲੀ ਤਿਆਰ ਕਰ ਰਹੀ ਆ।
ਤਿਆਰ ਹੋਈ ਜਾਂਦੇ ਨੇ।
ਤੁਸ ਤੁਹਾਡੇ ਕਹਿਣ ਦੇ ਮੁਤਾਬਕ ਬਹੁਤ ਕੋਈ ਇੱਕ ਅੱਧਾ ਹੀ ਹੋਊਗਾ ਜਿਹਨੇ ਛੱਡਤੀ ਹੋਊ।
ਮੈਂ ਤਾਂ ਬਹੁਤ ਨੂੰ ਪੁੱਛਿਆ, ਕੋਈ ਕੋਈ ਨਹੀਂ ਕਹਿੰਦਾ ਵੀ ਛੱਡ,
ਜਿਹੜਾ ਸੈਂਟਰ ਚੋਂ ਆਉਂਦਾ ਉਹ ਇੱਕ ਲਿਸਟ ਲੈ ਕੇ ਆਉਂਦਾ ਵੀ ਇੰਨੇ ਚਿਰ ਬਾਅਦ ਉਹਨੇ ਲੈ ਕੇ ਆਉਣੀਆਂ ਨੇ,
ਹਰ ਹਫਤੇ।
ਬਸ ਇੱਕ ਛੁੱਟੀ ਲੈ ਆਉਂਦਾ, ਫਿਰ ਹਰ ਹਫ਼ਤੇ ਉਹ ਲੈ ਕੇ ਆਉਂਦਾ ਆ।
ਹੂੰ ਪਹਿਲਾਂ ਪਹਿਲਾਂ ਤਾਂ ਇਹ ਸਰਕਾਰ ਨੇ ਕਰਿਆ ਸੀ, ਜਦੋਂ ਇਹ ਚੱਲੇ ਨੇ ਉਦੋਂ ਤਾਂ ਇਹ ਹੁੰਦਾ ਸੀ, ਸੁਣਦੇ ਹੁੰਦੇ ਵੀ ਉੱਥੇ ਗਿਆਂ ਦੀ ਜੀਭ ਜੀਭ ਮੂੰਹ 'ਚ ਪਾਉਂਦੇ, ਜੀਭ ਥੱਲੇ ਰੱਖ ਦਿੰਦੇ ਤੇ ਫਿਰ ਲੋਕਾਂ ਨੂੰ ਪ੍ਰੋਬਲਮ ਆ ਗਈ ਵੀ ਰੋਜ਼ ਕੰਮ ਕੰਮ ਵਾਲੇ ਬੰਦੇ ਛੱਡ ਕੇ ਕਿਵੇਂ ਜਾਣ।
ਹਾਂ ਹੂੰ
ਫਿਰ ਹਫਤੇ ਦੀ ਹੈ ਹੁਣ, ਪਤਾ ਨਹੀਂ ਪੰਦਰਾਂ ਦਿਨਾਂ ਦੀ ਹੈ, ਹਫਤੇ ਬਾਅਦ ਦਿੰਦੇ ਨੇ। ਹੁਣ ਜਾ ਕੇ ਆਪਦਾ ਕਾਰਡ ਕੂਡ ਬਣੇ ਹੋਏ ਨੇ, ਜੋ ਵੀ ਹੈ ਲੈ ਆਉਂਦੇ ਨੇ।
ਮੈਂ ਕਹਿੰਦਾ ਜੀ, ਮੈਂ ਇਸ ਗੱਲ ਤੋਂ ਅੱਜ ਤੜਕੇ ਵੀ ਤੁਹਾਨੂੰ ਗੱਲ ਦੱਸੀ ਸੀ, ਸਾਡੇ ਆਪਣੇ ਉੱਥੇ ਲੇਬਰ 'ਚ ਇੱਕ ਮੁੰਡਾ ਆਉਂਦਾ ਗਾ, ਮਿਸਤਰੀ ਲਾ ਰੱਖਿਆ, ਉਹ ਸੋਮਵਾਰ ਜਾਂ ਮੰਗਲਵਾਰ ਅੱਜ ਗਿਆ ਹੋਇਆ ਉਹ, ਹਾਂ ਸੰਗਰੂਰ ਗਿਆ ਹੋਇਆ ਗਾ।
ਦਸ ਦਿਨ ਰੱਖਿਆ ਹੋਊਗਾ ਕੋਈ ਹੋਊਗਾ,
ਉਹ ਆਪਦਾ ਕੰਮ ਛੱਡ ਕੇ ਜਾਂਦਾ ਜੀ, ਪੰਜ ਸੌ ਰੁਪਏ ਦੀ ਦਿਹਾੜੀ ਛੱਡ ਕੇ ਜਾਂਦਾ।
ਬਾ ਦੇਖ ਲੈ। ਹੂੰ
ਤੇ ਚਲੋ ਠੀਕ ਹੈ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਠੀਕ ਹੈ ਜੀ।